ਉਹ ਦਿਨ ਜ਼ਿੰਦਗੀ ਚੋਂ ਚੜਨੋਂ ਹਟ ਗਏ, ਹੋ ਗਿਆ ਕੁੱਪ ਹਨੇਰਾ ਏ। ਨੀ ਅੱਜ ਤਾਂ ਤੈਨੂੰ ਇੱਥੇ ਮਿਲ ਗਏ, ਕੱਲ ਨੂੰ ਕੀ ਪਤਾ ਏ ਕਿੱਥੇ ਡੇਰਾ ਏ। ਧੋਖਾ ਨਾ ਤੂੰ ਦੇਵੀਂ ਮੈਨੂੰ, ਪਿਆਰ ਦੁਬਾਰਾ ਕਰਿਆ ਜਾਣਾ ਨੀ। ਗੋਲੀ ਨਾਲ ਨੀ ਮਰਦਾ ਬੱਲੀਏ, ਧੋਖਾ ਜਰਿਆ ਜਾਣਾ ਨੀ। ਬਸ ਡਰ ਜਾ ਲੱਗਦਾ ਏ ਕੋਈ ਆਪਣਾ ਦੁਸ਼ਮਣ ਬਣ ਜੇ ਨਾ, ਕੋਈ ਓਪਰਾ ਬੰਦਾ ਹੱਥ ਮੇਰੇ ਲਾ ਦੂ। ਇੰਨਾ ਕਿਸੇ ਡੌਲਿਆਂ ਵਿੱਚ ਨੀ ਜ਼ੋਰ ਕੁੜੇ, ਗੱਲ ਤੇਰੇ ਮੇਰੇ ਵਿੱਚ ਰਹਿਣੀ ਚਾਹੀਦੀ, ਜਾਵੇ ਨਾ ਕਿਤੇ ਹੋਰ ਕੁੜੇ। ਗੱਲ ਤੇਰੇ ਮੇਰੇ ਵਿੱਚ ਰਹਿਣੀ ਚਾਹੀਦੀ ਆ, ਜਾਵੇ ਨਾ ਕਿਤੇ ਹੋਰ ਕੁੜੇ। ਹੋ ਜਿਹਦੇ ਨਾਲ ਸਾਡੀ ਮੁਲਾਕਾਤ ਹੋਈ ਨੀ, ਐਸੀ ਕੋਈ ਜੇਲ੍ਹ ਨਹੀਂ ਆ। ਗੁਰਪ੍ਰੀਤ ਨਾਲ ਯਾਰੀ ਮੌਤ ਨੂੰ ਸੱਦਾ, ਬੱਲੀਏ ਕੋਈ ਖੇਲ ਨਹੀਂ ਆ। ਛੂਟ ਦਾ ਆਰਡਰ ਹੋ ਜਾਂਦਾ ਨੀ ਜਿਹੜੇ ਯਾਰਾਂ ਦੇ ਨਾਲ ਬਹਿੰਦੇ ਨੇ। ਜਾਨਵਰ ਦੇ ਯਾਰ ਤੇਰੇ ਤੋਂ ਜਿਹੜੇ ਭਾਬੀ ਤੈਨੂੰ ਕਹਿੰਦੇ ਨੇ। ਗੋਲੇ ਵਾਲੇ ਤੋਂ ਹਾਈ ਕੋਰਟ ਤੱਕ ਚਰਚੇ, ਗੋਲੇ ਵਾਲੇ ਤੋਂ ਹਾਈ ਕੋਰਟ ਤੱਕ ਚਰਚੇ, ਹੱਕ ਮਿਲਦੇ ਨਹੀਂ ਸੀ ਖੋਣੇ ਪੈ ਗਏ, ਲੋਕ ਸਮਝ ਗਏ ਚੋਰ ਕੁੜੇ। ਗੱਲ ਤੇਰੇ ਮੇਰੇ ਵਿੱਚ ਰਹਿਣੀ ਚਾਹੀਦੀ ਐ, ਜਾਵੇ ਨਾ ਕਿਤੇ ਹੋਰ ਕੁੜੇ। ਗੱਲ ਤੇਰੇ ਮੇਰੇ ਵਿੱਚ ਰਹਿਣੀ ਚਾਹੀਦੀ ਐ, ਜਾਵੇ ਨਾ ਕਿਤੇ ਹੋਰ ਕੁੜੇ।